ਪੰਜਾਬ ਦੇ ਵਿੱਚ ਖੁੰਬਾਂ ਵਾਂਗੂ ਉੱਠੇ ਹੋਏ ਪਾਸਟਰਾਂ ਦੇ ਕਾਰਨਾਮੇ ਅਚੰਭਿਤ ਕਰਨ ਵਾਲੇ ਔਰ ਹੈਰਾਨ ਕਰਨ ਵਾਲੇ ਆ। ਕੋਈ ਧਿਆਨ ਨਹੀਂ ਦੇ ਰਹੀ ਸਰਕਾਰ ਜਾਂ ਕੋਈ ਸੰਸਥਾ, ਕੋਈ ਬੈਨ ਨਹੀਂ, ਕੋਈ ਸੋਚ ਨਹੀਂ, ਕਿਉਂਕਿ ਸਾਰਿਆਂ ਦੀ ਸਹਿਮਤੀ ਆ। ਕਿਵੇਂ ਹੋ ਰਿਹਾ ਵਾ ਪੰਜਾਬ ਦੇ ਵਿੱਚ ਹੀ ਸਾਰੇ ਬਾਬੇ ਤੇ ਪੰਜਾਬ ਦੇ ਵਿੱਚ ਹੀ ਇੰਨੇ ਪਾਸਟਰ ਉੱਠ ਪਏ ਔਰ ਐਵੇਂ ਦੇ ਚਮਤਕਾਰੀ ਪਾਸਟਰ ਉੱਠੇ ਕਿ ਕੱਲ੍ਹ ਬਣੇ ਆ ਤਾਂ ਅੱਜ ਉਹਨਾਂ 'ਚ ਇੰਨੀ ਚਮਤਕਾਰ ਹੈ, ਇੰਨੀ ਪਾਵਰ ਹੈ ਕਿ ਇੱਕ ਵਾਰ ਫਾਇਰ ਕਹਿ ਕੇ ਔਰ ਸੌ ਡੇਢ ਸੌ ਜਨਾਨੀ ਨੂੰ ਜਿਵੇਂ ਮੱਛੀ ਪਾਣੀ 'ਚੋਂ ਬਾਹਰ ਨਿਕਲ ਕੇ ਤੜਫਦੀ ਹੋਵੇ, ਤੜਫਣ ਲਾ ਦਿੰਦੇ, ਉਲਟੀ ਸਿੱਧੀ ਕਰਨ ਲਾ ਦਿੰਦੇ ਆ। ਕਮਾਲ ਹੈ ਨਾ ਇਹਨਾਂ ਦੀ ਪਾਵਰ ਦੇ। ਭਾਵੇਂ ਏਡਸ ਹੋਵੇ, ਭਾਵੇਂ ਕੈਂਸਰ ਹੋਵੇ, ਭਾਵੇਂ ਅਧਰੰਗ ਹੋਵੇ, ਕੋਈ ਵੀ ਬਿਮਾਰੀ ਹੋਵੇ, ਬੰਦਾ ਉੱਠ ਨਾ ਸਕਦਾ ਹੋਵੇ, ਬੈਠ ਨਾ ਸਕਦਾ ਹੋਵੇ, ਖਾ ਨਾ ਸਕਦਾ ਹੋਵੇ, ਪੀ ਨਾ ਸਕਦਾ ਹੋਵੇ, ਪਰ ਇਹ ਇੱਕ ਵਾਰ ਉਹਨੂੰ ਕਹਿ ਕੇ ਤੇ ਉੱਠਣ ਲਾ ਦਿੰਦੇ, ਤੁਰਨ ਲਾ ਦਿੰਦੇ, ਭੱਜਣ ਲਾ ਦਿੰਦੇ, ਖਾਣ ਪੀਣ ਲਾ ਦਿੰਦੇ ਆ। ਇੰਨੀ ਪਾਵਰ ਇਹਨਾਂ ਪਾਸਟਰਾਂ ਦੇ ਵਿੱਚ। ਤੇ ਇੱਕ ਉਹ ਆ ਜਿਹਨੇ ਸਾਰੀ ਉਮਰ ਈਸਾਈ ਧਰਮ ਦੇ ਅੰਦਰ ਗੁਜ਼ਾਰੀ, ਪੋਪ ਇਹਨਾਂ ਦਾ ਜਿਹਤੋਂ ਗੋਡਿਆਂ ਤੋਂ ਉੱਠਿਆ ਨਹੀਂ ਜਾਂਦਾ ਤੇ ਉਹ ਵਿਚਾਰੇ 'ਚ ਪਾਵਰ ਹੀ ਨਹੀਂ ਆਈ, ਤੇ ਇਹਨਾਂ 'ਚ ਇੰਨੀ ਪਾਵਰ ਕਿੱਥੋਂ ਆ ਗਈ ਬਈ? ਹੁਣ ਇਹ ਜੋ ਅੰਧ ਵਿਸ਼ਵਾਸ ਫੈਲਾਇਆ ਜਾ ਰਿਹਾ, ਇਹਦੇ ਖਿਲਾਫ ਕੋਈ ਕਾਰਵਾਈ ਕਿਉਂ ਨਹੀਂ ਹੋ ਰਹੀ? ਔਰ ਜਿਹੜੇ ਭੁੜਕ ਭੁੜਕ ਕੇ ਦਸ ਹਜ਼ਾਰ ਰੁਪਈਏ ਦੇ ਲਾਲਚ ਦੇ ਵਿੱਚ ਇਹਨਾਂ ਨੂੰ ਜੁਆਇਨ ਕਰ ਰਹੇ ਆ ਤੇ ਈਸਾਈ ਬਣ ਰਹੇ ਆ, ਸੋਚਣ ਵਾਲੀ ਗੱਲ ਹੈ ਕਿ ਜਿਹੜੇ ਆਪਣੇ ਬਾਪ ਦੇ ਨਹੀਂ ਬਣੇ ਉਹ ਕਿਸੇ ਗੁਆਂਢੀ ਦੇ ਕਿਵੇਂ ਬਣ ਜਾਣਗੇ? ਜਿਹੜੇ ਕਨਵਰਟ ਹੋ ਕੇ ਈਸਾਈ ਬਣ ਰਹੇ ਆ, ਉਹ ਨਾ ਤਾਂ ਉਹ ਹਰਾਮ ਦੀ ਔਲਾਦ ਹੈ, ਹਲਾਲ ਦੀ ਨਹੀਂ, ਹਰਾਮ ਦੀ ਔਲਾਦ ਹੈ। ਕਿਉਂ? ਕਿਉਂਕਿ ਉਹ ਆਪਦੇ ਪਿਓ ਦੇ ਨਹੀਂ ਬਣੇ ਤੇ ਦੂਸਰੇ ਦੇ ਕਿੱਥੋਂ ਬਣਨਗੇ? ਤੇ ਇਹ ਜਿਹੜਾ ਦਸ ਹਜ਼ਾਰ ਰੁਪਈਆ ਤੁਹਾਨੂੰ ਦੇਣ ਡਿਆ, ਦਸ ਵੀਹ ਹਜ਼ਾਰ, ਚਲੋ ਲੱਖ ਦੇਣ ਡਿਆ, ਗੱਡੀ ਕਹਿੰਦੇ ਆ ਢਾਈ ਲੱਖ ਦੀ ਗੱਡੀ ਦੇ ਦਿੰਦੇ ਹੋਣਗੇ, ਤੇ ਉਹਦੇ ਨਾਲ ਤੁਹਾਡੀ ਜ਼ਿੰਦਗੀ ਤਾਂ ਲੰਘਣ ਹੋ ਰਹੀ। ਤੁਸੀਂ ਇੱਕ ਐਵੇਂ ਦੇ ਦਲਦਲ 'ਚ ਫਸ ਰਹੇ ਹੋ ਜਿਹੜਾ ਕਿ ਤੁਹਾਨੂੰ ਬਰਬਾਦ ਕਰੇਗਾ। ਠੀਕ ਹੈ, ਤੇ ਸਾਡੀਆਂ ਸੰਸਥਾਵਾਂ ਨੂੰ ਵੀ ਸੋਚਣ ਦੀ ਜ਼ਰੂਰਤ ਹੈ ਤੇ ਸਰਕਾਰ 'ਤੇ ਦਬਾਅ ਪਾਉਣ ਦੀ ਜ਼ਰੂਰਤ ਹੈ ਕਿ ਪ੍ਰਚਾਰ ਕਰਨਾ, ਆਪਣੇ ਧਰਮ ਦਾ ਪ੍ਰਚਾਰ ਕਰੋ, ਪਰ ਅੰਧ ਵਿਸ਼ਵਾਸ ਨਾ ਫੈਲਾਓ, ਲੋਕਾਂ ਨੂੰ ਭਰਮਤ ਕਰਕੇ ਆਪਣੇ 'ਚ ਸ਼ਾਮਲ ਨਾ ਕਰੋ। ਤੁਸੀਂ ਬੇੜਾ ਗਰਕ ਨਾ ਕਰੋ ਲੋਕਾਂ ਦਾ ਕਿ ਬਸ ਇੰਨੀ ਪਾਵਰ ਹੈ ਤੁਹਾਡੇ ਕਿ ਤੁਸੀਂ ਕਿਸੇ ਨੂੰ ਵੀ ਖੜ੍ਹਾ ਕਰ ਦਿਓ, ਕਿਸੇ ਨੂੰ ਵੀ ਸੁੱਟ ਦੋਗੇ, ਕਿਸੇ ਨੂੰ ਵੀ ਜਵਾ ਦਿਓ, ਕਿਸੇ ਨੂੰ ਮਾਰ ਦੋਗੇ। ਜੇ ਐਵੇਂ ਦੀ ਹੈ ਪਾਵਰ ਤੇ ਸਭ ਤੋਂ ਪਹਿਲਾਂ ਆਪਣੇ ਪੋਪ ਨੂੰ ਠੀਕ ਕਰੋ। ਫਿਰ ਭਾਰਤ ਸਰਕਾਰ ਨੂੰ ਵੀ ਬੇਨਤੀ ਆ ਕਿ ਇਹਨਾਂ ਨੂੰ ਸਾਰਿਆਂ ਨੂੰ ਬਾਰਡਰਾਂ 'ਤੇ ਲਾਗੇ ਲਾਗੇ ਭੇਜ ਦਿਓ। ਇਹ ਸਿਰਫ ਚਾਈਨਾ ਦੀ ਆਰਮੀ ਔਰ ਪਾਕਿਸਤਾਨ ਦੀ ਆਰਮੀ ਨੂੰ ਫਾਇਰ ਕਹਿ ਕੇ ਵਾਪਸ ਮੋੜ ਸਕਦੇ ਆ। ਤੁਹਾਨੂੰ ਕੀ ਜ਼ਰੂਰਤ ਹੈ ਇੰਨਾ ਪੈਸਾ ਹਥਿਆਰਾਂ 'ਤੇ ਲਾਉਣ ਦੀ? ਜੇ ਤੁਸੀਂ ਇਹਨਾਂ ਨੂੰ ਬੈਨ ਨਹੀਂ ਕਰਨਾ ਤਾਂ ਇਹਨਾਂ ਨੂੰ ਬਾਰਡਰਾਂ 'ਤੇ ਭੇਜੋ, ਫਿਰ ਕੁਝ ਤਾਂ ਫਾਇਦਾ ਹੋਵੇ ਇਹਨਾਂ ਤੋਂ ਕੋਈ ਤੁਹਾਨੂੰ। ਸਾਰੀ ਆਰਮੀ ਔਰ ਸੰਸਥਾਵਾਂ ਜਿਹੜੀਆਂ ਉੱਥੇ ਲਾਈਆਂ, ਸਾਧਨ ਲਾਏ, ਇੰਨੇ ਹਥਿਆਰਾਂ 'ਤੇ ਖਰੀਦ ਫਰੋਖਤ ਕਰ ਰਹੇ ਹੋ, ਤੇ ਇਹ ਇੰਨੇ ਪੰਜਾਬ 'ਚ ਇਹਨਾਂ ਨੂੰ ਇੱਕ ਇੱਕ ਬਾਰਡਰ ਤੋਂ ਬਸ ਫਾਇਰ ਕਹਿਣਾ ਇਹਨਾਂ ਨੇ ਤੇ ਦੁਸ਼ਮਣ ਢੇਰੀ।
ਔਰ ਤੁਹਾਨੂੰ ਸੋਚਣ ਵਾਲੀ ਗੱਲ ਹੈ, ਨਰਿੰਦਰ ਮੋਦੀ ਦੇ ਔਰ ਭਗਵੰਤ ਮਾਨ ਦੇ ਸੋਚਣ ਵਾਲੀ ਗੱਲ ਹੈ, ਕਿਸੇ ਦਿਨ ਤੁਹਾਡੇ ਤੇ ਵੀ ਫਾਇਰ ਕਹਿ ਤਾ ਇਹਨਾਂ ਨੇ ਤੇ ਤੁਸੀਂ ਤਾਂ ਮੂਧੇ ਪੈ ਜਾਓਗੇ ਨਾ, ਫਿਰ ਕਿੱਧਰ ਜਾਓਗੇ? ਇਹਨਾਂ ਦੀ ਜਿਹੜੀ ਜ਼ਬਾਨ ਹੈ ਨਾ ਫਾਇਰ ਵਾਲੀ, ਇਹਨਾਂ ਨੂੰ ਕੱਟੋ, ਨਹੀਂ ਤਾਂ ਫਿਰ ਕੱਟਣਾ ਪਊਗਾ, ਕਿਉਂਕਿ ਇਹ ਗਲਤ ਹੈ। ਧਰਮ ਕੋਈ ਨਹੀਂ ਮਾੜਾ, ਤੁਸੀਂ ਆਪਣਾ ਧਰਮ ਮੰਨੋ, ਜਿਹਨੂੰ ਮਰਜ਼ੀ ਮੰਨੋ, ਪਰ ਆਹ ਜਿਹੜੇ ਅੰਧ ਵਿਸ਼ਵਾਸ ਹੈ ਨਾ, ਇਹ ਬੜੇ ਮਾੜੇ ਅੰਧ ਵਿਸ਼ਵਾਸ ਫੈਲਾ ਰਹੇ ਹੋ ਪ- ਪੰਜਾਬ ਦੇ ਵਿੱਚ ਤੁਸੀਂ। ਪਹਿਲੋਂ ਹੀ ਇੱਥੇ ਤਾਂ ਬਾਬਿਆਂ ਨੇ ਬੜੇ ਅੰਧ ਵਿਸ਼ਵਾਸ ਫੈਲਾਏ, ਡੇਰੇ ਵਾਲਿਆਂ ਨੇ ਬੜੇ ਅੰਧ ਵਿਸ਼ਵਾਸ ਫੈਲਾਏ ਆ, ਹੁਣ ਤੁਸੀਂ ਤੀਜੇ ਆ ਗਏ ਜੇ, ਜਿਹੜਾ ਬਸ ਇਸ਼ਾਰਾ ਕਰਕੇ ਹੀ ਸਾਰਾ ਕੁਝ ਉਲਟਾ ਸਿੱਧਾ ਕਰ ਦਿੰਦੇ ਹੋ। ਤੁਸੀਂ ਤਾਂ ਕੱਲ੍ਹ ਨੂੰ ਧਰਤੀ ਉਲਟੀ ਕਰ ਦੋਗੇ। ਤੁਹਾਡੇ ਯਾਰ ਜਿਹੜਾ ਤੁਹਾਡਾ ਗੁਰੂ ਆ ਯੀਸ਼ੂ, ਇੱਕ ਸਵਾਲ ਦਾ ਜਵਾਬ ਦੇ ਦਿਓ। ਮੈਂ ਤੁਹਾਡੇ ਧਰਮ ਨੂੰ ਤੁਹਾਨੂੰ ਕੁਛ ਨਹੀਂ ਕਹਿੰਦਾ, ਪਰ ਇੱਕ ਸਵਾਲ ਦਾ ਜਵਾਬ ਦੇ ਦਿਓ ਕਿ ਉਹਨੇ ਧਰਤੀ ਨੂੰ ਕੀ ਕਿਹਾ ਸੀ ਕਿ ਧਰਤੀ ਗੋਲ ਹੈ ਜਾਂ ਚਪਟੀ ਆ? ਗਲੇਲੀਓ ਨੇ ਕੀ ਸਾਬਤ ਕੀਤਾ ਸੀ? ਇੰਨਾ ਜਵਾਬ ਦੇ ਦਿਓ, ਜੇ ਸਹੀ ਹੋ ਤਾਂ। ਤੁਹਾਡੇ ਬਾਈਬਲ ਦੇ ਵਿੱਚ ਵੀ ਲਿਖਿਆ ਹੋਇਆ ਹੈ ਕਿ ਧਰਤੀ ਚਪਟੀ ਆ ਤੇ ਸਾਇੰਸ ਸਿੱਧ ਕਰ ਰਹੀ ਧਰਤੀ ਗੋਲ ਹੈ। ਬਾਕੀ ਤੁਸੀਂ ਆਪ ਜਿਹੜੇ ਇਹਨਾਂ ਨੂੰ ਮੰਨਦੇ ਹੋ, ਆਪ ਸੋਚ ਲਓ।